ਬਹੁਤ ਵੱਡੀ ਖਬਰ, DIG ਭੁੱਲਰ ਤੋਂ ਬਾਅਦ SHO ਰੰਗੇ ਹੱਥੀਂ ਫੜਿਆ ਰਿਸ਼ਵਤ ਲੈਂਦਾ। ਦਿਖਾਉਂਦੇ ਹਾਂ ਅੱਜ ਦੀ ਵੀਡੀਓ ਵਿੱਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਭਰ ਦੇ ਵਿੱਚ ਇੱਕ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਯਾਨੀ ਵੱਡੇ ਅਫਸਰ ਫੜੇ ਜਾ ਰਹੇ ਨੇ, ਪਰ ਇਹਨਾਂ ਦੇ ਪਿੱਛੇ ਮਾਮਲਾ ਕੀ ਹੈ, ਤੁਹਾਡੇ ਵੀ ਅੱਜ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ। ਕਿਉਂਕਿ ਪਹਿਲਾ ਕੇਸ ਆਉਂਦਾ ਜੀ DIG ਭੁੱਲਰ ਦਾ, ਜਿਹਦੇ ਘਰ ਦੇ ਵਿੱਚੋਂ ਸਾਢੇ ਸੱਤ ਕਰੋੜ ਰੁਪਈਆ ਔਰ ਢਾਈ ਕਿਲੋ ਸੋਨਾ ਮਿਲਦਾ। ਉਸ ਤੋਂ ਬਾਅਦ ਇੱਕ SHO ਇੱਕ SHO ਦਾ ਅੱਜ ਤੁਹਾਡੇ ਸਾਹਮਣੇ ਖੁਲਾਸਾ ਕਰਨ ਜਾ ਰਿਹਾ, ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ। ਤਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਨੇ, ਪ੍ਰਧਾਨ ਵੀ ਨੇ। ਤਾਂ ਹੁਣ ਮੈਂ ਤੁਹਾਨੂੰ ਜਿਹੜੀ ਖਬਰ ਦਿਖਾਉਣ ਜਾ ਰਿਹਾ, ਇਸ ਖਬਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਮਾਮਲਾ ਸਾਹਮਣੇ ਆਉਂਦਾ ਜਾ ਰਿਹਾ ਔਰ ਹੱਥ ਵੀ ਐਡੇ ਵੱਡੇ ਨੇ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਅੱਜ ਵਿਜੀਲੈਂਸ ਬਿਊਰੋ ਔਰ ਸੀਬੀਆਈ ਨੂੰ ਬਹੁਤ ਵੱਡਾ ਝਟਕਾ ਉਸੇ ਕੇਸ ਦੇ ਵਿੱਚ ਮਿਲ ਗਿਆ ਕਿ DIG ਭੁੱਲਰ ਦਾ ਰਿਮਾਂਡ ਲੈਣ ਚੱਲੇ ਸੀ, ਦਰਅਸਲ ਦੇ ਵਿੱਚ ਰਿਮਾਂਡ ਤੋਂ ਇਨਕਾਰ ਕਰ ਦਿੱਤਾ ਗਿਆ। ਮਾਮਲਾ ਕੀ ਆ, ਉਹ ਅੱਗੇ ਦੱਸਾਂਗੇ। ਪਹਿਲੀ ਖਬਰ ਕਿ ਉਹਨਾਂ ਦੇ ਪਿੱਛੇ ਸੁਖਬੀਰ ਬਾਦਲ, ਪੰਜਾਬ ਦੇ ਉਹ ਨੇਤਾ ਜਿਹੜੇ ਹਰ ਰੋਜ਼ ਹਰ ਰੋਜ਼ ਲੋਕਾਂ ਦੇ ਸਾਹਮਣੇ ਇਹੀ ਗੱਲ ਕਹਿੰਦੇ ਨੇ। ਅੱਜ ਕੱਲ ਤਾਂ ਉਹਨਾਂ ਦਾ ਬਹੁਤ ਸਾਰਾ ਜ਼ੋਰ ਲੱਗਿਆ ਹੋਇਆ, ਉਹਨਾਂ ਦੀ ਪਤਨੀ ਅਲੱਗ, ਉਹ ਅਲੱਗ, ਔਰ ਦੂਜੇ ਪਾਸੇ ਜੀ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਅਕਸ ਨੇ ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦੀ ਪੱਟੀ ਮੇਸਤਾ ਕੀਤੀ ਹੈ। ਔਰ ਸੁਖਬੀਰ ਸਿੰਘ ਬਾਦਲ ਦਾ ਆਪਣੇ ਬਿਕਰਮ ਸਿੰਘ ਮਜੀਠੀਆ ਸਾਲੇ ਦੀ ਤਰ੍ਹਾਂ ਯਾਨੀ ਪੰਜਾਬ ਦੇ ਅੰਦਰ ਭੰਡੀ ਹੁੰਦੀ ਜਾ ਰਹੀ ਹੈ। ਅੱਜ ਇੱਕ SHO ਫੜਿਆ ਜਾਂਦਾ, ਪਹਿਲਾਂ ਤੁਹਾਨੂੰ ਉਹਦੀ ਖਬਰ ਸੁਣਾਉਣੀ ਆ। ਸੁਖਬੀਰ ਸਿੰਘ ਬਾਦਲ ਕਿਵੇਂ ਇਹਨਾਂ ਦੇ ਪਿੱਛੇ ਕੰਮ ਕਰਦੇ ਨੇ, ਇਹ ਤੁਹਾਡੇ ਸਾਹਮਣੇ ਦੱਸਾਂਗੇ। ਪਹਿਲਾਂ ਸੁਣ ਲਓ ਕਿ ਨਵਾਂ ਮਾਮਲਾ SHO ਦਾ ਆ ਗਿਆ। DIG ਭੁੱਲਰ ਤੋਂ ਬਾਅਦ ਇਹ ਵੱਡਾ ਅਫਸਰ ਇੱਕ ਪੁਲਿਸ ਮਹਿਕਮੇ ਦੇ ਵਿੱਚੋਂ ਦੂਸਰਾ ਨੰਬਰ ਹੈ। ਤਾਂ ਇੱਕ ਜਨਾਨੀ ਵੀ ਫੜੀ ਜਾਂਦੀ ਹੈ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਪਰ ਇਹ ਖਬਰ ਬੜੀ ਹੀ ਅਹਿਮ ਹੈ, ਕਿਉਂਕਿ DIG ਭੁੱਲਰ ਤੇ ਇਹੋ ਜਿਹੇ ਅਫਸਰਾਂ ਦੇ ਉੱਤੇ ਹੱਥ ਕਿਹੜੇ ਬੰਦੇ ਦਾ, ਇਹ ਸੁਣਨਾ ਜ਼ਰੂਰੀ ਹੈ। ਸੁਣੋ।
ਵਿਜੀਲੈਂਸ ਦੇ ਵੱਲੋਂ ਇੱਕ ਹੋਰ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ SHO ਤੇ ਉਸ ਦਾ ਨਾਲ ਹੀ ਇੱਕ ਦਲਾਲ ਜਾਂ ਵਿਚੋਲਾ ਕਹਿ ਸਕਦੇ ਆ, ਉਸ ਨੂੰ ਕਾਬੂ ਕੀਤਾ ਗਿਆ, ਪਰ SHO ਮੌਕੇ ਤੋਂ ਫਰਾਰ ਹੋ ਗਿਆ। ਮਾਮਲਾ ਕੀ ਸੀ? ਇੱਕ ਕੇਸ ਦੇ ਬਦਲੇ ਕਿ ਤੁਹਾਨੂੰ ਵਿੱਚ ਨਹੀਂ ਪਾਵਾਂਗੇ, ਨਾਮਜ਼ਦ ਨਹੀਂ ਕਰਾਂਗੇ, ਪੱਚੀ ਲੱਖ ਰੁਪਏ ਦੀ ਮੰਗ ਕੀਤੀ ਗਈ ਔਰ SHO ਦੇ ਵਿਚੋਲੇ ਨੇ ਪੰਜ ਲੱਖ ਰੁਪਏ ਦੀ ਕਿਸ਼ਤ ਪਹਿਲੀ ਲੈਣੀ ਸੀ ਤੇ ਟਰੈਪ ਲੱਗਿਆ ਤੇ ਵਿਜੀਲੈਂਸ ਨੇ ਕਾਬੂ ਕਰ ਲਿਆ। ਮਾਮਲਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ। ਹੋਰ ਵਧੇਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜੇ ਹੋਏ ਨੇ। ਆ ਭੁੱਲਰ ਸਾਹਿਬ, ਪਹਿਲਾਂ ਵੀ ਕਾਫੀ SHO ਜਾਂ ਥਾਣੇ ਪੱਧਰ ਦੇ ਉੱਤੇ ਕਈ ਪੁਲਿਸ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਫੜਿਆ ਜਾਂਦਾ ਹੈ, ਪਰ ਇਸ ਕੇਸ ਦੇ ਵਿੱਚ ਅਜਿਹਾ ਕੀ ਹੋਇਆ ਕਿ SHO ਮੌਕੇ ਤੋਂ ਫਰਾਰ ਵੀ ਹੋ ਜਾਂਦਾ ਹੈ ਔਰ ਪੰਜ ਲੱਖ ਰੁਪਏ ਦੀ ਰਿਸ਼ਵਤ ਦਾ ਇਹ ਮਾਮਲਾ ਸਾਹਮਣੇ ਆਇਆ?
ਬਿਲਕੁਲ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਟਰੈਪ ਸੀ ਅੰਮ੍ਰਿਤਸਰ ਵਿਜੀਲੈਂਸ ਬਿਊਰੋ ਵੱਲੋਂ ਵੱਡੇ ਪੱਧਰ ਤੇ ਕੀਤਾ ਗਿਆ ਸੀ। ਅਸਲ ਦੇ ਵਿੱਚ ਜਿਹੜਾ ਐਸਐਚਓ ਛੇਹਰਟੇ ਲੱਗਾ ਵਾ ਵਿਨੋਦ ਕੁਮਾਰ, ਵਿਨੋਦ ਕੁਮਾਰ ਨੇ ਵੀ ਦਲਾਲ ਰੱਖੇ ਸੀ। ਜਿਵੇਂ DIG ਹਰਚਰਨ ਸਿੰਘ ਭੁੱਲਰ ਦੇ ਦਲਾਲ ਕਾਬੂ ਆਇਆ ਤੇ ਫਿਰ ਹਰਚਰਨ ਸਿੰਘ ਭੁੱਲਰ ਵੀ ਕਾਬੂ ਆ ਗਿਆ। ਇਸੇ ਤਰ੍ਹਾਂ ਹੀ ਲੱਗਦਾ ਹੈ ਕਿ ਪੰਜਾਬ ਪੁਲਿਸ ਦੇ ਹਰ ਐਸਐਚਓ ਤੋਂ ਲੈ ਕੇ ਜਿਹੜੇ ਫੀਲਡ ਦੇ ਵਿੱਚ ਅਫਸਰ ਨੇ ਵੱਡੇ ਵੱਡੇ, ਉਹਨਾਂ ਨੇ ਉਗਰਾਹੀ ਕਰਨ ਵਾਸਤੇ ਜਾਂ ਲੋਕਾਂ ਦੇ ਨਾਲ ਸੈਟਲਮੈਂਟ ਕਰਨ ਵਾਸਤੇ ਪ੍ਰਾਈਵੇਟ ਬੰਦੇ ਰੱਖੇ ਨੇ, ਦਲਾਲ ਬੰਦੇ ਰੱਖੇ ਨੇ।
ਤਾਂ ਪਹਿਲੀ ਗੱਲ ਇਹ ਸਮਝ ਲਓ ਕਿ ਪੰਜਾਬ ਦੀ ਪੁਲਿਸ ਅੱਜ ਕੱਲ੍ਹ ਦਲਾਲ ਵੀ ਰੱਖਦੀ ਹੈ, ਯਾਨੀ ਵੱਡੇ ਅਫਸਰ ਨੇ ਜਿੰਨੇ ਵੀ, ਇਹਨਾਂ ਦੀ ਛਾਣਬੀਣ ਹੋਣ ਲੱਗ ਗਈ ਹੈ ਤੇ ਬਹੁਤ ਵੱਡੇ ਵੱਡੇ ਅਫਸਰ ਫਸਦੇ ਵੀ ਜਾ ਰਹੇ ਨੇ। ਪਰ ਕਹਿੰਦੇ ਜੀ ਇਹਨਾਂ ਦੇ ਪਿੱਛੇ ਬਹੁਤ ਵੱਡੇ ਹੱਥ ਹੁੰਦੇ ਨੇ, ਇਸ ਕਰਕੇ ਤਾਂ ਇਹ ਕੰਮ ਕਰਦੇ ਨੇ। ਜੇ ਇਹਨਾਂ ਅਫਸਰਾਂ ਨੂੰ ਡਰ ਹੁੰਦਾ ਤਾਂ DIG ਭੁੱਲਰ ਦੇ ਘਰ ਦੇ ਵਿੱਚੋਂ ਸਾਢੇ ਸੱਤ ਕਰੋੜ ਰੁਪਈਆ, ਢਾਈ ਕਿਲੋ ਸੋਨਾ ਨਹੀਂ ਮਿਲਦਾ ਸੀ। ਔਰ ਦੂਜੇ ਪਾਸੇ ਆ SHO ਫਸ ਗਿਆ, ਇਹਦਾ ਵੀ ਟਰੈਪ ਲੱਗਿਆ, ਵਿਜੀਲੈਂਸ ਬਿਊਰੋ ਨੇ ਉਹਨੂੰ ਫੜ ਲਿਆ, ਯਾਨੀ ਸ਼ਿਕੰਜੇ ਵਿੱਚ ਲੈ ਲਿਆ। ਪਰ ਇਹਨਾਂ ਦੇ ਪਿੱਛੇ ਵੱਡੀਆਂ ਤਾਕਤਾਂ ਕੰਮ ਕਰਦੀਆਂ ਨੇ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ, ਅਕਸਰ ਮੈਂ ਤੁਹਾਡੇ ਨਾਲ ਇਹੀ ਗੱਲ ਹਰ ਰੋਜ਼ ਸਾਂਝੀ ਕਰਦਾ ਕਿ ਭਾਈ ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਧਿਰਾਂ ਨੇ ਸੱਤਾ ਧਿਰ ਤੋਂ ਪਾਸੇ ਹੋ ਕੇ ਇਹ ਇਹੀ ਕੰਮ ਕਰ ਰਹੀਆਂ ਨੇ ਕਿ ਪੰਜਾਬ ਦੀ ਪੁਲਿਸ ਫੜੀ ਜਾਵੇ, ਇਹਨਾਂ ਦੇ ਸਿਰ ਤੇ ਇਹਨਾਂ ਦਾ ਹੱਥ ਹੁੰਦਾ ਤਾਂ ਜਿਹੜੀ ਮੌਜੂਦਾ ਸੱਤਾ ਹੈਗੀ, ਯਾਨੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ, ਉਹਨੂੰ ਡੇਗਣ ਦਾ ਕੰਮ ਸੁਖਬੀਰ ਸਿੰਘ ਬਾਦਲ ਵਰਗੇ ਨੇਤਾ ਆਪਣੇ ਚਮਚਿਆਂ ਨੂੰ ਤੇ ਆਪਣੇ ਇਹਨਾਂ ਅਫਸਰਾਂ ਨੂੰ ਇੱਕ ਤਰੀਕੇ ਦੇ ਨਾਲ ਫੜਾਉਂਦੇ ਨੇ। ਤਾਂ ਫੇਰ ਉਸ ਤੋਂ ਬਾਅਦ ਪੱਟੀ ਵੇਸ ਕਿਹਦੀ ਹੁੰਦੀ ਹੈ, ਉਂਗਲਾਂ ਕਿਹਤੇ ਉੱਠਦੀਆਂ ਨੇ? ਸਰਕਾਰ ਤੇ। ਸੋ ਇਸ ਕਰਕੇ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਹੁਣ ਗੱਲ ਇਹੀ ਛਿੜ ਗਈ ਹੈ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਸਰਕਾਰ ਨੂੰ ਡੇਗਣ ਦੇ ਵਾਸਤੇ ਆਪਣੇ ਆਪ ਵੀ ਨੰਗੇ ਹੋ ਰਹੇ ਨੇ, ਯਾਨੀ ਜਿੰਨੇ ਵੀ ਅਫਸਰ ਇਹਨਾਂ ਦੇ ਕਾਰਜਕਾਲ ਦੇ ਵਿੱਚ ਅਫਸਰ ਲੱਗੇ ਸੀ ਉਹ ਸਾਰੇ ਫੜੇ ਜਾ ਰਹੇ ਨੇ, ਕਿਉਂਕਿ DIG ਭੁੱਲਰ ਤੋਂ ਲੈ ਕੇ ਆ SHO ਤੱਕ ਹੁਣ ਤੱਕ ਯਾਨੀ ਵਿਜੀਲੈਂਸ ਬਿਊਰੋ ਨੇ ਟਰੈਪ ਲਾ ਕੇ ਫੜੇ ਗਏ ਨੇ। ਔਰ ਔਰ ਦੂਜੇ ਪਾਸੇ ਆ ਜਾਓ ਵੀ ਜਿਹੜੇ DIG ਭੁੱਲਰ ਸਾਹਿਬ ਫੜੇ ਗਏ ਸੀ, ਸਾਰਿਆਂ ਨੂੰ ਲੱਗਦਾ ਸੀ ਕਹਿੰਦੇ ਇਹਨੂੰ ਸਜ਼ਾ ਹੋਊਗੀ, ਕਿਉਂਕਿ ਆਕਾਸ਼ ਬੱਤਾ ਨੇ ਕਿਹਾ ਸੀ ਮੈਂ ਇਹਨੂੰ ਸਜ਼ਾ ਕਰਵਾਉਂਗਾ, ਪਰ ਨਹੀਂ। ਕਿਉਂ? ਕਿਉਂਕਿ ਅਕਾਲੀ ਦਲ ਦਾ ਹੱਥ ਉਹਦੇ ਸਿਰ ਦੇ ਉੱਤੇ ਹੈ। ਅੱਜ ਉਸ ਦਾ ਰਿਮਾਂਡ ਮੰਗਿਆ ਗਿਆ ਸੀ, ਪਰ DIG ਭੁੱਲਰ ਦਾ ਰਿਮਾਂਡ ਨਹੀਂ ਮਿਲਿਆ। ਤੁਸੀਂ ਇਹ ਵੇਖੋ ਵੀ ਤਾਕਤ ਕਿੱਡੀ ਵੱਡੀ ਆ ਬਾਦਲਾਂ ਦੀ, ਤੇ ਬਾਦਲ ਸ਼ਰੇਆਮ ਧਮਕੀ ਦੇ ਦਿੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ। ਇਸੇ ਗੱਲ ਤੋਂ ਸਾਡੇ ਪੰਜਾਬ ਨੇ ਅੰਦਾਜ਼ਾ ਤਾਂ ਲਾ ਲਿਆ ਸੀ ਕਿ ਭਾਈ ਇਹਨਾਂ ਦੇ ਪਿੱਛੇ ਕੋਈ ਵੱਡੀ ਤਾਕਤ ਹੈ, ਨਹੀਂ ਇਹਨਾਂ ਅਫਸਰਾਂ ਦੀ ਕੀ ਮਜਾਲ ਹੈ ਕਿ ਪੰਜਾਬ ਨੂੰ ਲੁੱਟ ਕੇ ਖਾ ਲੈਣ। ਇਹ ਪੰਜਾਬ ਦੇ ਅੰਦਰ ਵੱਡੀ ਲੁੱਟ ਨੂੰ ਅੰਜਾਮ ਦੇਣ ਵਾਲੇ ਸਾਰੇ ਰਲੇ ਹੋਏ ਨੇ, ਚਾਹੇ ਉਹ ਕੋਈ ਨੇਤਾ ਹੈ ਅਕਾਲੀ ਦਲ ਦਾ, ਚਾਹੇ ਬਿਕਰਮ ਮਜੀਠੀਆ, ਚਾਹੇ ਸੁਖਬੀਰ ਬਾਦਲ, ਚਾਹੇ ਇਹ ਅਫਸਰ ਨੇ। ਪੰਜਾਬ ਪੱਚੀ ਸਾਲ ਪਹਿਲਾਂ ਲੁੱਟਿਆ ਇਹਨਾਂ ਨੇ, ਉਸੇ ਪੱਚੀ ਸਾਲਾਂ ਦੇ ਵਿੱਚ ਜਿਹੜੇ ਅਫਸਰ ਬਣੇ ਇਹਨਾਂ ਦੇ ਰਾਜ ਦੇ ਅੰਦਰ, ਉਹੀ ਅਫਸਰਾਂ ਦੇ ਮੂੰਹ ਨੂੰ ਜਦੋਂ ਖੂਨ ਲੱਗਿਆ ਤੇ ਫਿਰ ਉਹ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਫੜੇ ਜਾ ਰਹੇ ਨੇ। ਵਿਜੀਲੈਂਸ ਬਿਊਰੋ ਔਰ ਸੈਂਟਰ ਦੀ ਸਾਡੀ ਸੀਬੀਆਈ ਆਪਣੇ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਕੰਮ ਕਰ ਰਹੀ ਹੈ, ਇਹਨਾਂ ਨੂੰ ਅੰਜਾਮ ਤੱਕ ਪਹੁੰਚਾ ਰਹੀ ਹੈ। ਔਰ ਸੁਖਬੀਰ ਬਾਦਲ ਉਹ ਨੇਤਾ ਨੇ ਆਪਣੇ ਪੈਸੇ ਲਈ, ਆਪਣੇ ਘਰ ਪਰਿਵਾਰ ਦੇ ਲਈ ਪੰਜਾਬ ਦੀ ਪਿੱਠ ਤੇ ਛੁਰਾ ਕਿਸੇ ਵੇਲੇ ਵੀ ਮਾਰ ਸਕਦੇ ਨੇ। ਜਿਵੇਂ ਕਿ ਕਈ ਵਾਰ ਪਹਿਲਾਂ ਵੀ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਅਟੈਕ ਕਰਵਾਉਣੇ, ਨਾਮ ਜਪਦੀਆਂ ਸੰਗਤਾਂ ਤੇ ਗੋਲੀਆਂ ਚਲਵਾਉਣੀਆਂ, ਫਿਰ ਉਹਦੀ ਮਾਫੀ ਵੀ ਮੰਗ ਲੈਣੀ, ਇਹ ਅਕਸਰ ਸੁਖਬੀਰ ਬਾਦਲ ਦੁਆਰਾ ਕੀਤਾ ਗਿਆ। ਜਿਹੜੇ ਲੋਕ ਏਦਾਂ ਦਾ ਕੰਮ ਕਾਰਨਾਮਾ ਕਰਦੇ ਨੇ, ਉਹਨਾਂ ਨੂੰ ਪੰਜਾਬ ਕਦੇ ਹੀ ਮਾਫ ਨਹੀਂ ਕਰਦਾ। ਤੇ ਜਿਹੜੇ ਫੜੇ ਜਾ ਰਹੇ ਅਫਸਰ, ਇਹ ਸਾਰੇ ਸੁਖਬੀਰ ਬਾਦਲ ਦੇ ਚੇਲੇ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।